ਹੁਣ ਖਬਰ ਜਿਹੜੀ ਆ ਉਹ ਬਜ਼ੁਰਗਾਂ ਨਾਲ ਸੰਬੰਧਿਤ ਆ, ਕਿਉਂਕਿ ਬੁਢਾਪੇ ਵੇਲੇ ਇੱਕ ਪੈਨਸ਼ਨ ਹੀ ਹੁੰਦੀ ਜੋ ਕਈ ਲੋਕਾਂ ਦਾ ਸਹਾਰਾ ਬਣਦੀ ਹੈ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ, ਕਿੱਸੇ ਤੇ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਜਦੋਂ ਪੁੱਤ ਕਪੂਤ ਹੋ ਜਾਂਦੇ ਨੇ ਤੇ ਬਜ਼ੁਰਗਾਂ ਨੂੰ ਸਿਰਫ ਪੈਨਸ਼ਨ ਦਾ ਸਹਾਰਾ ਹੀ ਰਹਿ ਜਾਂਦਾ ਹੈ। ਤੇ ਪੰਜਾਬ ਸਰਕਾਰ ਇੱਕ ਮੁਹਿੰਮ ਚਲਾ ਰਹੀ ਆ, ਜਿਸ ਮੁਹਿੰਮ ਤਹਿਤ ਉਹ ਵੀ ਨੱਪੇ ਜਾ ਰਹੇ ਨੇ ਜੋ ਗਲਤ ਤਰੀਕੇ ਨਾਲ ਪੈਨਸ਼ਨ ਲੈ ਰਹੇ ਸੀ। ਸਾਡੇ ਬਜ਼ੁਰਗ ਸਾਡਾ ਮਾਣ, ਇਹ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਆ ਤੇ ਬੁਢਾਪਾ ਪੈਨਸ਼ਨ ਦੇ ਹੱਕਦਾਰ ਲੋਕਾਂ ਲਈ ਜਿਹੜਾ ਉਹ ਵੱਡਾ ਇਹ ਮੁਹਿੰਮ ਸੁਗਾਤ ਬਣ ਰਹੀ ਹੈ, ਕਿਉਂਕਿ ਇਸ ਮੁਹਿੰਮ ਦੇ ਆਉਣ ਤੋਂ ਬਾਅਦ ਨਵੇਂ ਹੋਰ ਜਿਹੜੇ ਪੈਨਸ਼ਨਰ ਨੇ, ਜਿਨ੍ਹਾਂ ਨੂੰ ਬੁਢਾਪਾ ਪੈਨਸ਼ਨ ਦੀ ਉਮੀਦ ਸੀਗੀ, ਉਹ 40,000 ਤੋਂ ਵੱਧ ਲਾਭਪਾਤਰੀ ਨੇ ਜਿਨ੍ਹਾਂ ਦੀ ਐਪਲੀਕੇਸ਼ਨ ਆਈ ਸੀ ਤੇ ਮਈ ਤੱਕ ਦੀਆਂ ਆਈਆਂ ਐਪਲੀਕੇਸ਼ਨਾਂ ਤੇ ਮੋਹਰ ਲੱਗੀ ਹੈ। ਤੇ ਇਸ ਦੇ ਨਾਲ ਹੀ ਉਹ ਵੀ ਨੱਪੇ ਗਏ ਨੇ ਜਿਨ੍ਹਾਂ ਤੋਂ ਕਰੋੜਾਂ ਦੀ ਵਸੂਲੀ ਜਿਹੜੀ ਆ ਹੁਣ ਸਰਕਾਰ ਕਰ ਸਕਦੀ ਆ, ਜੋ ਬੁਢਾਪਾ ਪੈਨਸ਼ਨ ਦੇ ਹੱਕਦਾਰ।